ਪਰਿਵਾਰ ਵਿੱਚੋਂ ਸਿੱਖੀਆਂ ਹੋਈਆਂ ਗੱਲਾਂ ਜਿਹੜੀਆਂ ਨੇ ਪਰਿਵਾਰ ਵਿੱਚ ਬੜੀ ਅਹਿਮੀਅਤ ਰੱਖਦੀਆਂ ਨੇ। ਇਹ ਗੱਲ ਨੋਟ ਕਰਿਓ, ਪਰਿਵਾਰ ਦੇ ਵਿੱਚ ਜਿਹੜਾ ਪਤੀ ਆਪਣੀ ਪਤਨੀ ਦੀ ਇੱਜ਼ਤ ਕਰਦਾ ਹੋਏਗਾ ਨਾ, ਉਹਨੂੰ ਪਿਆਰ ਨਾਲ ਬੁਲਾਉਂਦਾ ਹੋਏਗਾ, ਉਹਦੀ ਰਿਸਪੈਕਟ ਕਰਦਾ ਹੋਏਗਾ, ਸੁਭਾਵਿਕ ਹੈ ਕਿ ਉਹਦੇ ਬੱਚੇ ਜਿਹੜੇ ਨੇ ਉਹ ਵੀ ਮਾਂ ਦੇ ਕੋਲੋਂ ਡਰਨਗੇ, ਉਹ ਆਪਣੀ ਮਾਂ ਨੂੰ ਪਿਆਰ ਕਰਨਗੇ। ਜਿਹੜਾ ਪਤੀ ਆਪਣੀ ਪਤਨੀ ਨੂੰ ਬਦਤਮੀਜ਼ੀ ਨਾਲ ਬੁਲਾਏ, ਮਾੜੇ ਬੋਲ ਬੋਲੇ, ਤੇ ਬੱਚਿਆਂ ਦੇ ਸੁਭਾਅ ਦੇ ਉੱਤੇ ਐਟੋਮੈਟਿਕਲੀ ਇਹ ਫਰਕ ਪੈਂਦਾ, ਬੱਚੇ ਕਦੇ ਮਾਂ ਦੇ ਕੋਲ ਡਰਨਗੇ ਨਹੀਂ। ਆਪਣੇ ਮਨ ਦੇ ਸੋਚ ਕੇ ਦੇਖਿਓ, ਜਿਹੜੀ ਪਤਨੀ ਆਪਣੇ ਪਤੀ ਨੂੰ ਰਿਸਪੈਕਟ ਦੇ ਨਾਲ ਪਰਿਵਾਰ ਵਿੱਚ ਬੁਲਾਏ, ਜੀ ਕਰਕੇ ਬੁਲਾਏ, ਤੇ ਬੱਚਾ ਕਹਿੰਦਾ ਕਿ ਮੇਰੀ ਮਾਂ ਮੇਰੇ ਪਿਤਾ ਦੀ ਇੱਜ਼ਤ ਕਰਦੀ ਹੈ, ਮਤਲਬ ਇਹਦੀ ਘਰ 'ਚ ਕੋਈ ਅਹਿਮੀਅਤ ਹੈ। ਉਹ ਬੱਚਾ ਆਪਣੇ ਪਿਓ ਦੇ ਕੋਲ ਡਰਦਾ ਹੈ। ਇਹ ਪਰਿਵਾਰ ਵਿੱਚੋਂ ਇਹ ਛੋਟੇ ਛੋਟੇ ਗੁਣ ਨੇ ਜਿਹੜੇ ਸਾਡੇ ਪਰਿਵਾਰ ਨੂੰ ਸਿਰਜ ਕੇ ਉਹ ਸਾਡੇ 'ਚ ਪੈਦਾ ਕਰਦੇ ਨੇ। ਅੱਜ ਅਸੀਂ ਕਿਹੜੇ ਹਿਸਾਬ ਨਾਲ ਚੱਲ ਪਏ, ਅਸੀਂ ਪੜ੍ਹ ਲਿਖ ਗਏ, ਸਾਡੇ ਕੋਲ ਬਹੁਤ ਵੱਡੇ ਅਹੁਦੇ ਸਾਡੇ ਕੋਲ ਆ ਗਏ, ਪਰ ਸਾਡੀ ਬਦਤਮੀਜ਼ੀ ਬੰਦਾ ਮਿਆਰ ਵੇਖਣਾ ਸਾਡੀ ਪੜ੍ਹਾਈ ਦਾ ਤੇ ਸਾਡੀ ਬੋਲੀ ਤੋਂ ਦੇਖਿਆ ਜਾਂਦਾ ਹੈ। ਉਹ ਕਿਸੇ ਨੇ ਬੜੇ ਪਿਆਰੇ ਬੋਲ ਲਿਖੇ ਨਾ, ਕੱਚੇ ਬੰਦੇ ਜੋ ਬੋਲਾਂ ਦੇ ਆਖੇ ਲੱਗ ਕੇ ਲੋਕਾਂ ਦੇ, ਝੋਲੀ ਪਾ ਸਿਆਪਿਆਂ ਨੂੰ ਮਗਰੋਂ ਲਾਹ ਕੇ ਮਾਪਿਆਂ ਨੂੰ, ਛੱਡ ਜਾਂਦੇ ਜੋ ਰੜਿਆਂ ਤੇ ਲਾਹਨਤ ਐਸੇ ਪੜ੍ਹਿਆਂ ਤੇ। ਜਿਹੜੇ ਇੰਨੀ ਬਦਤਮੀਜ਼ੀ ਨਾਲ ਪਰਿਵਾਰ ਵਿੱਚ ਬਿਹੇਵੀਅਰ ਕਰਨ, ਗੁਰੂ ਸਾਹਿਬ ਦੀ ਬਾਣੀ ਆਖਦੀ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਓ ਝਗਰਤ ਪਾਪ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਸ਼ਬਦ ਹੈ। ਮੈਂ ਆਪਣੇ ਕੋਲ ਕੁਝ ਨਹੀਂ ਕਹਿ ਰਿਹਾ, ਬੇਸ਼ੱਕ ਕਿਸੇ ਸ਼ਾਇਰ ਦੇ ਬੋਲ ਬੋਲ ਸਕਦਾ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੀ ਮੋਹਰ ਵੀ ਲਗਾਈ ਹੈ ਨਾਲ। ਮਹਾਰਾਜ ਦੀ ਬਾਣੀ ਨੂੰ ਪੜ੍ਹ ਕੇ ਤੇ ਦੇਖੋ, ਮਹਾਰਾਜ ਸਾਨੂੰ ਕੱਪੜੇ ਪਾਉਣੇ, ਖਾਣਾ ਕੀ ਹੈ, ਪਹਿਨਣਾ ਕੀ ਹੈ, ਬੋਲਣਾ ਕਿਵੇਂ ਹੈ, ਵਿਚਰਨਾ ਕਿਵੇਂ ਹੈ, ਕੱਲੀ ਕੱਲੀ ਤਰੀਕੇ ਦਾ ਡਿਸਿਪਲਨ ਸਾਡੀ ਝੋਲੀ 'ਚ ਪਾਉਂਦੇ। ਸਿੱਖਾ ਤੂੰ ਸਿੱਖ ਬਣ, ਤੇਰੇ 'ਚ ਸਿੱਖਣ ਦੀ ਤੇਰੇ 'ਚ ਚਾਹਨਾ ਹੋਏ। ਪੜ੍ਹ ਕੇ ਦੇਖੀਏ ਮਹਾਰਾਜ ਦੀ ਬਾਣੀ ਨੂੰ। ਜੱਸਾ ਸਿੰਘ ਦੇ ਦਾਦਾ ਜੀ ਨੇ ਭਾਈ ਹਰਦਾਸ ਸਿੰਘ, ਤੇ ਹਰਦਾਸ ਸਿੰਘ ਉਹ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਕੋਲ ਖੰਡੇ ਬਾਟੇ ਦੀ ਪੌਲ ਲਈ ਸੀ। ਹੁਣ ਜਿਹੜਾ ਦਾਦਾ ਇੰਨਾ ਪਿਆਰੇ ਸੁਭਾਅ ਦਾ ਮਾਲਕ ਹੋਏ, ਇਹਨਾਂ ਦਾ ਕੰਮ ਸੀ ਲੁਹਾਰੀ ਦਾ, ਸ਼ਸਤਰ ਬਣਾਉਣੇ ਜਾਂ ਲੋਹੇ ਦਾ ਸਮਾਨ ਬਣਾਉਣਾ। 7 ਧਾਤਾਂ ਦੀ ਬਣੀ ਹੋਈ ਇੱਕ ਨਾਗਣੀ ਬਰਛਾ ਆ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅਨੰਦਪੁਰ ਦੇ ਵਿੱਚ ਭੇਟ ਕੀਤਾ ਸੀ ਭਾਈ ਹਰਦਾਸ ਸਿੰਘ ਨੇ। ਇਹ ਉਹੀ ਨਾਗਣੀ ਬਰਛਾ ਹੈ ਜਿਹੜਾ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ